ਕਿਵੇਂ ਕੰਪੇਅਰ ਕਰਦੇ ਹੋ? ਇੱਥੋਂ ਵਾਲੀ ਪੁਲਿਸ ਵੀ ਦੇਖੀ ਹੋਣੀ ਹੈ ਤੇ ਉੱਥੋਂ ਵਾਲੀ ਆਪਦੀ ਪੁਲਿਸ ਨੂੰ।
ਹਰੇਕ ਨੂੰ ਆਪਣਾ ਘਰ ਪਿਆਰਾ ਹੁੰਦਾ, so I just love my India. ਮੈਂ ਆਪਣੇ ਇੰਡੀਆ ਨੂੰ ਬਹੁਤ ਪਿਆਰ ਕਰਦੀ ਹਾਂ।
ਪਲੇਅਰ, ਮਾਊਂਟ ਐਵਰੈਸਟ ਵਿੱਚ ਤੁਸੀਂ ਵੀ ਸਿਲੈਕਟ ਹੋ ਚੁੱਕੇ ਆ, ਪਹਾੜੀਆਂ ਦੇ ਵਿੱਚ ਤੁਸੀਂ ਸਰਫਿੰਗ ਕਰਦੇ ਹੋ, ਪਰ ਨਾਲ ਦੀ ਨਾਲ ਪੰਜਾਬ ਪੁਲਿਸ, ਹਨਾ, ਇਹ ਕਿਵੇਂ ਤਾਲਮੇਲ ਕਿਵੇਂ ਬਣਿਆ? ਪਹਿਲਾਂ ਕਿਹੜੀ ਫੀਲਡ ਦੇ ਵਿੱਚ ਆਏ ਸੀ, ਕਿਵੇਂ ਫਿਰ ਦੂਸਰੀ ਫੀਲਡ ਸ਼ੁਰੂ ਹੋਈ ਤੇ ਦੋਨਾਂ ਨੂੰ ਮੈਨੇਜ ਕਿੱਦਾਂ ਕਰਦੇ ਹੋ ਹੁਣ?
ਮੈਂ ਪੈਰਾ ਪੈਰਾ ਟਰੂਪਰ ਵੀ ਹਾਂ, ਜਹਾਜ਼ ਦੇ ਵਿੱਚੋਂ ਪੰਜ ਜੰਪ ਕੀਤੇ ਆ। ਇਸ ਤੋਂ ਇਲਾਵਾ ਮਾਊਂਟ ਐਵਰੈਸਟ ਸਿਲੈਕਟਡ ਵੀ ਹਾਂ, ਮੈਂ ਵੀਹ ਹਜ਼ਾਰ ਬਰਫ਼ ਦੀਆਂ ਚੋਟੀਆਂ ਕਲਾਈਮ ਕਰ ਚੁੱਕੀ ਹਾਂ। ਪੰਜਾਬ ਪੁਲਿਸ ਇੱਕ ਸੁਪਨਾ ਸੀ ਵਰਦੀ ਦਾ।
ਫਿਰ ਤੁਹਾਡੀ ਇੱਕ ਪਾਸੇ ਜੌਬ ਆ, ਇੱਕ ਪਾਸੇ ਤੁਹਾਡਾ ਸ਼ੌਂਕ ਆ, ਹਨਾ? ਸ਼ੌਂਕ ਵੱਲ ਨੂੰ ਜ਼ਿਆਦਾ ਜਾਂਦੇ ਹੋ ਕਿ ਜੌਬ ਵੱਲ ਨੂੰ ਜ਼ਿਆਦਾ ਜਾਂਦੇ ਹੋ?
ਐਕਚੁਅਲੀ ਪੰਜਾਬ ਪੁਲਿਸ ਹੀ ਮੇਰਾ ਸ਼ੌਂਕ ਆ, ਸੋ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਹੀ ਮੈਂ ਆਪਣੀ ਜਿਹੜੀ ਸਮਾਜ ਸੇਵਾ ਮੈਂ ਕਹਿ ਸਕਦੀ ਹਾਂ, ਮੈਂ ਉਹ ਕਰਦੀ ਹਾਂ।
ਪੰਜਾਬ ਪੁਲਿਸ ਪੜ੍ਹਾਈ ਕਦੋਂ ਤੋਂ ਪੜ੍ਹਾਉਣ ਲੱਗੀ ਤੇ ਕਿਸ ਤਰ੍ਹਾਂ ਦੀ ਪੜ੍ਹਾਈ ਪੜ੍ਹਾਉਂਦੀ ਹੈ?
ਇੱਕ ਟ੍ਰੈਫਿਕ ਪੁਲਿਸ ਹੁੰਦੀ ਆ ਜਿਹਦੇ ਵਿੱਚ ਕਿ ਚਲਾਨ ਹੁੰਦੇ ਆ, ਔਰ ਸਾਡਾ ਇਹ ਟ੍ਰੈਫਿਕ ਐਜੂਕੇਸ਼ਨ ਸੈੱਲ ਜਿਹਦੇ ਵਿੱਚ ਕਿ ਮੈਂ ਸਮਝਾਉਂਦੀ ਆ ਕਿ ਚਲਾਨ ਨਾ ਹੋਵੇ।
ਤੁਸੀਂ ਸੈਮੀਨਾਰ ਲਾਉਨੇ ਹੋ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਈਵਨ ਬੱਚਿਆਂ ਤੱਕ ਤੁਸੀਂ ਸੈਮੀਨਾਰ ਲਾਉਨੇ ਆ, ਪਰ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਕਿਉਂ ਘੱਟ ਹੈ?
ਕਿ ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ, ਨਵੇਂ ਰੂਲ ਆ ਗਏ ਹੁੰਦੇ ਆ, ਸਾਡੇ ਕਈ ਬਜ਼ੁਰਗ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ। ਸੋ ਇਸ ਤਰ੍ਹਾਂ ਐਜੂਕੇਸ਼ਨ ਕਰ ਐਜੂਕੇਟ ਕਰਦੇ ਹਾਂ ਅਸੀਂ ਪੰਜਾਬ ਪੁਲਿਸ ਵੱਲੋਂ, ਔਰ ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ, ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ। ਘਰ ਦਾ ਮਾਹੌਲ ਸਹੀ ਨਹੀਂ ਸੀ, ਘਰ ਦੇ ਹਾਲਾਤ ਸਹੀ ਨਹੀਂ ਸੀ। ਉਸ ਟਾਈਮ ਰੋਟੀ ਵੀ ਕਦੀ ਕਦੀ ਇੱਕ ਵਕਤ ਦੀ ਰੋਟੀ ਮਿਲਦੀ ਸੀ, ਔਰ ਮੇਰੇ ਜਿਹੜੇ ਬ੍ਰਦਰ ਆ, ਕਿਤੇ ਨਾ ਕਿਤੇ ਉਹ ਪੈਸੇ ਕਰਕੇ ਮਤਲਬ ਪਲੱਸ ਟੂ ਕਰ ਸਕੇ, ਉਹ ਕਾਲਜ ਨਹੀਂ ਜਾ ਸਕੇ, ਬਟ ਮੇਰੀ ਮਾਂ ਨੇ ਫੁੱਟਬਾਲ ਸੀ ਕੇ ਮੈਨੂੰ ਕਾਲਜ ਦੇ ਵਿੱਚ ਭੇਜਿਆ। ਪੇਰੈਂਟਸ ਆਪਣੇ ਬੱਚਿਆਂ ਦੀ ਸਪੋਰਟ ਕਰੋ, ਉਹ ਜੋ ਵੀ ਕਰਨਾ ਚਾਹੁੰਦੇ ਆ ਲਾਈਫ ਦੇ ਵਿੱਚ, ਪੜ੍ਹਨਾ ਚਾਹੁੰਦੇ ਆ, ਪਲੀਜ਼ ਉਹਨਾਂ ਨੂੰ ਪੜ੍ਹਾਓ, ਕਿਉਂਕਿ ਇਹ ਜਿਹੜੀ ਯੂਥ ਆ, ਉਹਨਾਂ ਦਾ ਚੰਗਾ ਹੋਣਾ, ਡਰੱਗਸ ਤੋਂ ਦੂਰ ਰਹਿਣਾ ਜਾਂ ਕੁਝ ਬਣਨਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਵਿੱਚ। ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਆ ਜਿਹਦੇ ਵਿੱਚ ਤੁਹਾਡਾ ਇੱਕ ਰੁਪਈਆ ਵੀ ਨਹੀਂ ਲੱਗਣਾ ਤੇ ਤੁਸੀਂ ਕੋਈ ਵੀ ਕੰਟਰੀ ਘੁੰਮ ਸਕਦੇ ਆ, ਜਿਵੇਂ ਕਿ ਮੈਂ।
ਜਿਵੇਂ ਹਰਦੇਵ ਮਾਹੀ ਨੰਗਲ ਦਾ ਗੀਤ ਸੀਗਾ ਵੀ ਜੇ ਹੋਣ ਨਾ ਪੁਲਿਸ ਵਾਲੇ ਬਾਈ, ਬੰਦੇ ਨੂੰ ਬੰਦਾ ਖਾ ਜੇ ਵੱਢ ਕੇ, ਹਨਾ? ਆਇਰਨ ਲੇਡੀ ਕਿਵੇਂ ਬਣੇ, ਹਨਾ? ਕਿਉਂਕਿ ਬਹੁਤ ਵੱਡਾ ਖਿਤਾਬ ਹੈ, ਇੰਦਰਾ ਗਾਂਧੀ ਹੁਣਾਂ ਤੋਂ ਬਾਅਦ ਤੁਹਾਨੂੰ ਮਿਲਿਆ, ਇਹ ਤੁਹਾਡੇ ਹਿੱਸੇ ਆਇਆ, ਹਨਾ?
ਖਿਤਾਬ ਮਿਲਦੇ ਆ ਜਦੋਂ ਅਸੀਂ weight ਚੱਕਦੇ ਆ ਤੇ ਆਪਣੇ weight ਨਾਲੋਂ ਤਿੰਨ ਗੁਣਾ ਭਾਰ ਜ਼ਿਆਦਾ ਚੱਕਣਾ।
ਇਕੱਤੀ ਇਕੱਤੀ ਕੁੜੀਆਂ ਦੇ ਵਿਆਹ ਕਰਦੇ ਆ, ਨਸ਼ਾ ਛਡਾਊ ਕੈਂਪ ਲਾਉਂਦੇ ਆ, ਹਨਾ, ਜਿਹੜੇ ਸਮਾਜ ਦੀਆਂ ਕੁਰੀਤੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉੱਥੇ ਜਾ ਕੇ ਕਈ ਵਾਰੀ ਉਹਨਾਂ ਨੂੰ ਕਿਸੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕਦੀ ਕਦੀ ਅਸੀਂ ਹਾਰ ਜਾਂਦੇ ਹਾਂ ਤੇ ਬੱਚੇ ਜਿਹੜੇ ਉਹ ਸ਼ਾਰਟਕਟ ਅਪਣਾਉਂਦੇ ਆ ਡਰੱਗਸ ਦਾ, ਉਹ ਨਸ਼ਿਆਂ ਦੇ ਪਾਸੇ ਲੱਗ ਜਾਂਦੇ ਆ। ਇਹ ਨਹੀਂ ਕਹਿੰਦੇ ਕਿ ਮਿਹਨਤ ਕਰਾਂ ਤੇ ਹੋਰ ਅੱਗੇ ਵਧਾਂ।
ਸੋ ਉਹਨਾਂ ਕੁੜੀਆਂ ਦੇ ਲਈ ਕੀ ਮੈਸੇਜ ਜਿਹੜੀਆਂ ਅੱਗੇ ਆਉਣਾ ਚਾਹੁੰਦੀਆਂ ਪਰ ਸਮਾਜ ਅੱਗੇ ਨਹੀਂ ਆਉਣ ਦੇ ਰਿਹਾ?
ਬਿਲਕੁਲ, ਸਾਡੇ ਆਪਣੇ ਆਪ ਦੇ ਵਿੱਚ ਦਮ ਹੋਣਾ ਚਾਹੀਦਾ, ਸਾਨੂੰ ਸਮਾਜ ਦੀ ਕੋਈ ਵੀ ਕੋਈ ਵੀ ਤਾਕਤ ਜਿਹੜੀ ਉਹ ਰੋਕ ਨਹੀਂ ਸਕਦੀ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਜਿਹੀ ਕੁੜੀ ਨੂੰ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਜਿਹੜੀ ਕੰਮ ਕਰਦੀ ਹੈ ਪੰਜਾਬ ਪੁਲਿਸ ਦੇ ਵਿੱਚ, ਪਰ ਦਬਕੇ ਨਹੀਂ ਮਾਰਦੀ, ਡੰਡੇ ਨਹੀਂ ਮਾਰਦੀ, ਸਮਝਾਉਂਦੀ ਆ ਲੋਕਾਂ ਨੂੰ। ਕੀ ਸਮਝਾਉਂਦੀ ਆ? ਤੇ ਨਾਲ ਦੀ ਨਾਲ ਪਲੇਅਰ ਵੀ ਆ, weight lifting, power lifting ਦੇ ਵਿੱਚ ਆਇਰਨ ਲੇਡੀ ਦਾ ਖਿਤਾਬ ਉਹਨੂੰ ਮਿਲ ਚੁੱਕਿਆ, ਬਹੁਤ ਸਾਰੇ ਟਾਈਟਲ ਮਿਲ ਚੁੱਕੇ ਨੇ। ਨਿਊਯਾਰਕ ਦੇ ਵਿੱਚ ਆਏ ਹੋਏ ਸੀ, ਅਸੀਂ ਕਿਹਾ ਆਓ ਤੁਹਾਡੇ ਨਾਲ ਵੀ ਮਿਲਵਾ ਦਈਏ। ਪ੍ਰੋਗਰਾਮ ਮੇਰਾ ਅਮਰੀਕਾ ਦੇ ਜ਼ਰੀਏ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮੀਨਾ ਕੇ ਪਵਾਰ ਹੋਣਾ ਦੇ ਨਾਲ। ਮੈਮ, ਸਵਾਗਤ ਹੈ ਤੁਹਾਡਾ ਨਿਊਯਾਰਕ ਦੇ ਵਿੱਚ।
Thank you ਜੀ, thank you so much.
ਕੀ ਹਾਲ ਚਾਲ ਹੈ ਜੀ? ਤੁਸੀਂ ਅਮਰੀਕਾ ਘੁੰਮ ਰਹੇ ਹੋ ਨਾ, ਪੰਜਾਬ ਤੋਂ ਆਏ ਹੋ ਤੁਸੀਂ, ਜਲੰਧਰ ਤੋਂ ਤੁਸੀਂ ਬਿਲੋਂਗ ਕਰਦੇ ਹੋ ਔਰ ਇੱਥੇ ਨਿਊਯਾਰਕ ਦੇ ਵਿੱਚ ਇਸ ਟਾਈਮ, ਕੱਲ ਤੁਸੀਂ ਇੰਡੀਆਨਾ ਸੀ ਹਨਾ, ਕਿਵੇਂ ਕੰਪੇਅਰ ਕਰਦੇ ਹੋ?
ਹਾਂਜੀ।
ਇੱਥੋਂ ਵਾਲੀ ਪੁਲਿਸ ਵੀ ਦੇਖੀ ਹੋਣੀ ਹੈ ਤੇ ਉੱਥੋਂ ਵਾਲੀ ਆਪਦੀ ਪੁਲਿਸ ਨੂੰ?
ਬਿਲਕੁਲ ਜੀ, ਘੁੰਮ ਰਹੀ ਹਾਂ ਅਮਰੀਕਾ, ਬਟ ਜਿਵੇਂ ਮੈਂ ਕਹੂੰਗੀ ਕਿ ਹਰ ਨੂੰ ਹਰੇਕ ਨੂੰ ਆਪਣਾ ਘਰ ਪਿਆਰਾ ਹੁੰਦਾ, so I just love my India. ਮੈਂ ਆਪਣੇ ਇੰਡੀਆ ਨੂੰ ਬਹੁਤ ਪਿਆਰ ਕਰਦੀ ਹਾਂ। ਘੁੰਮਣ ਲਈ ਸਾਰੀਆਂ ਕੰਟਰੀਆਂ ਵਧੀਆ, ਅਮਰੀਕਾ ਤੇ ਹੈ ਹੀ ਬਹੁਤ ਜ਼ਿਆਦਾ ਅੱਛਾ। ਸੋ ਕੱਲ੍ਹ ਮੈਂ ਗਈ ਸੀ ਮੈਚ 'ਤੇ ਇੰਡੀਆਨਾ ਦੇ ਵਿੱਚ, ਉਹ ਉਹ ਮੈਚ ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿ ਪੰਜਾਬ ਦਾ ਮੈਚ ਹੋਵੇ। ਸੋ ਕਾਫੀ ਅੱਛਾ ਮਾਹੌਲ ਆ।
ਜੇ ਆਪਾਂ ਗੱਲਬਾਤ ਕਰੀਏ weight lifting, power lifting player, Mount Everest ਵਿੱਚ ਤੁਸੀਂ ਵੀ ਸਿਲੈਕਟ ਹੋ ਚੁੱਕੇ ਆ, ਪਹਾੜੀਆਂ ਦੇ ਵਿੱਚ ਤੁਸੀਂ ਸਰਫਿੰਗ ਕਰਦੇ ਹੋ ਹਨਾ, ਪਰ ਨਾਲ ਦੀ ਨਾਲ ਪੰਜਾਬ ਪੁਲਿਸ ਹਨਾ, ਇਹ ਕਿਵੇਂ ਤਾਲਮੇਲ ਕਿਵੇਂ ਬਣਿਆ? ਪਹਿਲਾਂ ਕਿਹੜੀ ਫੀਲਡ ਦੇ ਵਿੱਚ ਆਏ ਸੀ, ਕਿਵੇਂ ਫਿਰ ਦੂਸਰੀ ਫੀਲਡ ਸ਼ੁਰੂ ਹੋਈ ਤੇ ਦੋਨਾਂ ਨੂੰ ਮੈਨੇਜ ਕਿੱਦਾਂ ਕਰਦੇ ਹੋ ਹੁਣ?
ਐਕਚੁਅਲੀ ਸਟਾਰਟਿੰਗ ਦੇ ਵਿੱਚ ਜਦੋਂ ਸਕੂਲ ਟਾਈਮ ਹੁੰਦਾ ਆਪਣਾ, ਕਾਲਜ ਟਾਈਮ ਹੁੰਦਾ, ਉਸ ਟਾਈਮ ਮੈਂ ਐਨ ਸੀ ਸੀ ਰੱਖੀ ਸੀ, ਜਿਹਦੇ ਵਿੱਚ ਕਿ ਮੈਂ ਪੈਰਾ ਪੈਰਾ ਟਰੂਪਰ ਵੀ ਹਾਂ, ਜਹਾਜ਼ ਦੇ ਵਿੱਚੋਂ ਪੰਜ ਜੰਪ ਕੀਤੇ ਆ। ਇਸ ਤੋਂ ਇਲਾਵਾ ਮਾਊਂਟ ਐਵਰੈਸਟ ਸਿਲੈਕਟਡ ਵੀ ਹਾਂ, ਮੈਂ ਵੀਹ ਹਜ਼ਾਰ ਬਰਫ਼ ਦੀਆਂ ਚੋਟੀਆਂ ਕਲਾਈਮ ਕਰ ਚੁੱਕੀ ਹਾਂ, ਬਰਫ਼ ਦੇ ਵਿੱਚ ਜਾ ਕੇ ਰਹਿ ਚੁੱਕੀ ਹਾਂ। ਸੋ ਇਸ ਦੇ ਨਾਲ ਨਾਲ ਮੈਂ ਸਪੋਰਟਸ ਵੀ ਕਰਦੀ ਰਹੀ ਹਾਂ, ਵੇਟ ਲਿਫਟਿੰਗ ਕੀਤੀ ਆ, ਪਾਵਰ ਲਿਫਟਿੰਗ ਕੀਤੀ ਆ, ਐਥਲੈਟਿਕਸ ਵੀ ਕੀਤੀ ਆ। ਸੋ ਕਾਫੀ ਸ਼ੌਂਕ ਸੀ ਕੁਝ ਕਰਨ ਦਾ ਲਾਈਫ ਦੇ ਵਿੱਚ, ਸੋ ਜਿਸ ਕਰਕੇ ਕੋਈ ਵੀ ਚੀਜ਼ ਆਂਦੀ ਗਈ, ਕੋਈ ਵੀ ਐਡਵੈਂਚਰ ਆਂਦਾ ਗਿਆ, ਉਹ ਮੈਂ ਕਰਦੀ ਗਈ।
ਪੰਜਾਬ ਪੁਲਿਸ ਕਿਵੇਂ ਆਈ?
ਪੰਜਾਬ ਪੁਲਿਸ ਇੱਕ ਸੁਪਨਾ ਸੀ ਵਰਦੀ ਦਾ। ਸੋ ਸਪੋਰਟਸ ਕਰਦੀ ਸੀ, ਉਹਦੇ ਵਿੱਚ ਐਗਜ਼ਾਮ ਦੇਣ ਦੇ ਲਈ ਆਏ, ਫਾਰਮ ਭਰੇ ਮੈਂ, ਉਸ ਤੋਂ ਬਾਅਦ ਐਗਜ਼ਾਮ ਦਿੱਤਾ ਔਰ ਇੰਟਰਵਿਊ ਦੇ ਰਾਹੀਂ ਮੈਂ ਜਨਰਲ ਭਰਤੀ ਹਾਂ ਪੰਜਾਬ ਪੁਲਿਸ ਦੇ ਵਿੱਚ, ਔਰ ਉਸ ਤੋਂ ਬਾਅਦ ਮੈਂ ਸਪੋਰਟਸ ਕਰਕੇ ਆਪਣੀ ਇਹ ਸਾਰੀਆਂ ਪ੍ਰਮੋਸ਼ਨਸ ਲਈਆਂ।
ਓਕੇ, ਸੋ ਪਹਿਲਾਂ ਤੁਸੀਂ ਸਪੋਰਟਸ ਕਰਦੇ ਸੀ, ਫਿਰ ਤੁਸੀਂ ਪੁਲਿਸ ਦੇ ਵਿੱਚ ਆਏ ਹੋ, ਹਨਾ? ਆਮ ਤੌਰ ਤੇ ਆਪਾਂ ਦੇਖਦੇ ਪਹਿਲਾਂ ਸਪੋਰਟਸ ਵਾਲੇ ਹੁੰਦੇ ਆ, ਹਨਾ, ਅ, ਜਿਵੇਂ ਅ, ਹਰਭਜਨ ਸਿੰਘ ਹੋਣੀ ਆ, ਰਾਜਵੀਰ ਜਵੰਦੇ ਹੋਣੀ, ਗਾਉਂਦੇ ਗਾਉਂਦੇ ਇੱਧਰ ਆ ਗਏ।
ਹਾਂਜੀ, ਬਿਲਕੁਲ,
ਸੋ ਅ, ਜਦੋਂ ਤੁਸੀਂ ਪੁਲਿਸ ਦੇ ਵਿੱਚ ਆ ਜਾਂਦੇ ਹੋ, ਫਿਰ ਤੁਹਾਡੀ ਇੱਕ ਪਾਸੇ ਜੌਬ ਆ, ਇੱਕ ਪਾਸੇ ਤੁਹਾਡਾ ਸ਼ੌਂਕ ਆ, ਹਨਾ?
ਹਾਂਜੀ।
ਸ਼ੌਂਕ ਵੱਲ ਨੂੰ ਜ਼ਿਆਦਾ ਜਾਂਦੇ ਹੋ ਕਿ ਜੌਬ ਵੱਲ ਨੂੰ ਜ਼ਿਆਦਾ ਜਾਂਦੇ ਹੋ?
ਐਕਚੁਅਲੀ ਪੰਜਾਬ ਪੁਲਿਸ ਹੀ ਮੇਰਾ ਸ਼ੌਂਕ ਆ। ਸੋ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਹੀ ਮੈਂ ਆਪਣੀ ਜਿਹੜੀ ਸਮਾਜ ਸੇਵਾ ਮੈਂ ਕਹਿ ਸਕਦੀ ਹਾਂ, ਮੈਂ ਉਹ ਕਰਦੀ ਹਾਂ, ਜਿਵੇਂ ਕਿ ਮੈਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾ ਕੇ ਸਮਝਾਉਂਦੀ ਹਾਂ, ਔਰ ਉਸ ਤੋਂ ਇਲਾਵਾ ਮੇਰਾ ਜਿਹੜਾ ਸ਼ੌਂਕ ਆ ਉਹ ਹੈਗੀ ਮੇਰੀ ਸਪੋਰਟਸ, ਮੇਰੀ ਵੇਟ ਲਿਫਟਿੰਗ, ਜਿਹੜੀ ਕਿ ਮੈਂ ਨਾਲ ਨਾਲ ਕਰ ਰਹੀ ਹਾਂ। ਸੋ ਇਸ ਤਰ੍ਹਾਂ ਮੈਂ ਸ਼ੌਂਕ ਆਪਣਾ ਪੂਰਾ ਕਰਦੀ ਹਾਂ ਵਰਦੀ ਦੇ ਵਿੱਚ ਵੀ ਔਰ ਵੇਟ ਲਿਫਟਿੰਗ ਕਰਕੇ ਵੀ।
ਸੋ ਵਰਦੀ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਤੁਸੀਂ ਉੱਥੇ ਟ੍ਰੈਫਿਕ ਦੇ ਵਿੱਚ, ਆਮ ਤੌਰ ਤੇ ਟ੍ਰੈਫਿਕ ਵਾਲੇ ਚਲਾਨ ਕੱਟਦੇ ਹੁੰਦੇ ਆ, ਰੋਕ ਹੋਏ ਤੇਰੇ ਹੈਲਮਟ ਨਹੀਂ ਪਾਇਆ, ਹਨਾ? ਪਰ ਤੁਸੀਂ ਟ੍ਰੈਫਿਕ ਦੇ ਵਿੱਚ ਹੁੰਦੇ ਹੋਏ ਤੇ ਤੁਸੀਂ ਉੱਥੇ ਜਾ ਕੇ ਐਜੂਕੇਟ ਕਰਦੇ ਹੋ ਨਾ।
ਹਾਂਜੀ,
ਪੰਜਾਬ ਪੁਲਿਸ ਪੜ੍ਹਾਈ ਕਦੋਂ ਤੋਂ ਪੜ੍ਹਾਉਣ ਲੱਗੀ ਤੇ ਕਿਸ ਤਰ੍ਹਾਂ ਦੀ ਪੜ੍ਹਾਈ ਪੜ੍ਹਾਉਂਦੀ ਹੈ?
ਬਿਲਕੁਲ ਜੀ, ਇੱਕ ਟ੍ਰੈਫਿਕ ਪੁਲਿਸ ਹੁੰਦੀ ਆ ਜਿਹਦੇ ਵਿੱਚ ਕਿ ਚਲਾਨ ਹੁੰਦੇ ਆ, ਔਰ ਸਾਡਾ ਇਹ ਟ੍ਰੈਫਿਕ ਐਜੂਕੇਸ਼ਨ ਸੈੱਲ ਜਿਹਦੇ ਵਿੱਚ ਕਿ ਮੈਂ ਸਮਝਾਉਂਦੀ ਆ ਕਿ ਚਲਾਨ ਨਾ ਹੋਵੇ। ਸੋ ਕਈ ਤਰ੍ਹਾਂ ਦੇ ਤਰੀਕਿਆਂ ਨਾਲ, ਜਿਵੇਂ ਕਿ ਛੋਟੇ ਬੱਚਿਆਂ ਨੂੰ ਨਾਲ ਲੈ ਕੇ, ਮੈਂ ਸਕੂਲਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਰੋਡ 'ਤੇ ਜਾਂਦੀ ਹਾਂ, ਬਜ਼ੁਰਗਾਂ ਨੂੰ ਸਮਝਾਉਂਦੀ ਹਾਂ, ਜਿਹੜੀ ਸਾਡੀ ਯੂਥ ਆ ਉਹਨਾਂ ਨੂੰ ਸਮਝਾਉਂਦੀ ਹਾਂ ਕਿ ਹੈਲਮਟ ਪਾ ਕੇ ਤੁਸੀਂ ਡਰਾਈਵ ਕਰੋ ਤਾਂ ਕਿ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ। ਸੋ ਮੈਂ ਸਕੂਲਾਂ ਦੇ ਵਿੱਚ ਜਾਂਦੀ ਹਾਂ, ਬੱਚਿਆਂ ਨੂੰ ਸਮਝਾਉਂਦੀ ਹਾਂ। ਸੋ ਇਸ ਤਰ੍ਹਾਂ ਐਜੂਕੇਸ਼ਨ ਸੈੱਲ ਆ ਮੇਰਾ। ਸੋ ਪੰਜਾਬ ਪੁਲਿਸ ਵੱਲੋਂ ਅਸੀਂ ਸਾਰਿਆਂ ਨੂੰ ਪੜ੍ਹਾਉਂਦੇ ਹਾਂ।
ਸੋ ਪੰਜਾਬ ਪੁਲਿਸ ਟੀਚਰ ਵੀ ਆ ਨਾਲ, ਪਰ ਲੋਕਾਂ ਨੂੰ ਪਤਾ ਨਹੀਂ, ਹਨਾ?
ਹਾਂਜੀ,
ਕਿਉਂਕਿ ਪੰਜਾਬ ਪੁਲਿਸ ਦੀ ਇਮੇਜ ਬਣੀ ਹੋਈ ਹੈ ਇਸ ਟਾਈਮ ਵੀ ਪੰਜਾਬ ਪੁਲਿਸ ਵਾਲੇ ਅ, ਜਾਂ ਤਾਂ ਚਲਾਨ ਕੱਟਦੇ ਆ ਟ੍ਰੈਫਿਕ ਵਾਲੇ, ਹਨਾ, ਤੇ ਦੂਸਰੇ ਪੁਲਿਸ ਵਾਲੇ ਜੇ ਕੋਈ ਮਾੜਾ ਅਨਸਰ ਹੁੰਦਾ ਉਹਨੂੰ ਫੜ ਲੈਂਦੇ, ਹਨਾ, ਤੇ ਫਿਰ ਉਹਦੇ ਤੇ ਘੋਟਾ ਲਾਉਂਦੇ, ਹਨਾ।
ਹਾਂਜੀ, ਹਾਂਜੀ, ਹਾਂਜੀ,
ਪਰ ਪੰਜਾਬ ਪੁਲਿਸ ਦਾ ਇਹ ਜਿਹੜਾ ਪੱਖ ਆ, ਇਹ ਲੁਕਿਆ ਕਿਉਂ ਹੋਇਆ? ਤੁਹਾਨੂੰ ਨਹੀਂ ਲੱਗਦਾ ਪੰਜਾਬ ਪੁਲਿਸ ਦੇ ਇਸ ਪੱਖ ਨੂੰ ਲੋਕਾਂ ਸਾਹਮਣੇ ਲਿਆਉਣ ਦੀ ਲੋੜ ਆ ਵੀ ਪੰਜਾਬ ਪੁਲਿਸ ਦੇ ਵਿੱਚ ਟ੍ਰੈਫਿਕ ਦੇ ਵਿੱਚ ਨਿਯਮਾਂ ਨੂੰ ਸਮਝਾਉਣ ਦੇ ਲਈ ਤੁਸੀਂ ਸੈਮੀਨਾਰ ਲਾਉਂਦੇ ਹੋ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਈਵਨ ਬੱਚਿਆਂ ਤੱਕ ਤੁਸੀਂ ਸੈਮੀਨਾਰ ਲਾਉਂਦੇ ਆ, ਪਰ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਕਿਉਂ ਘੱਟ ਹੈ?
ਹਾਂਜੀ, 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 ਹਾਂਜੀ। ਐਕਚੁਅਲੀ ਇਹ ਐਜੂਕੇਸ਼ਨ ਸੈੱਲ ਜਿਹੜਾ ਆ ਇਹ ਆਲ ਓਵਰ ਪੰਜਾਬ ਦੇ ਵਿੱਚ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚ ਆ, ਔਰ ਇਹ ਕਾਫੀ ਦੇਰ ਤੋਂ ਸਟਾਰਟ ਹੋ ਚੁੱਕਾ ਆ ਔਰ ਕਾਫੀ ਸਾਰੀ ਹੁਣ ਲੋਕਾਂ ਨੂੰ ਕਾਫੀ ਨੌਲੇਜ ਵੀ ਆ। ਬਟ ਉਸ ਤੋਂ ਇਲਾਵਾ ਵੀ ਮੈਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਵੀ ਜਾਂਦੀ ਹਾਂ, ਪਿੰਡਾਂ ਦੇ ਵਿੱਚ ਜਾ ਕੇ ਵੀ ਸਮਝਾਉਂਦੀ ਹਾਂ ਕਿ ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ, ਨਵੇਂ ਰੂਲ ਆ ਗਏ ਹੁੰਦੇ ਆ, ਸਾਡੇ ਕਈ ਬਜ਼ੁਰਗ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ। ਸੋ ਇਸ ਤਰ੍ਹਾਂ ਐਜੂਕੇਸ਼ਨ ਕਰ ਐਜੂਕੇਟ ਕਰਦੇ ਹਾਂ ਅਸੀਂ ਪੰਜਾਬ ਪੁਲਿਸ ਵੱਲੋਂ, ਔਰ ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ, ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ।
ਜੀ। ਸੋ ਆਪਾਂ ਤੁਹਾਡੀ ਗੇਮ ਵਾਲੇ ਤੇ ਪਹਿਲਾਂ ਚੱਲੀਏ ਵੀ ਜਦੋਂ ਤੁਸੀਂ ਗੇਮ ਦੀ ਸ਼ੁਰੂਆਤ ਕੀਤੀ ਸੀ, ਹਨਾ, ਕਿਉਂਕਿ ਕੁੜੀਆਂ ਨੂੰ ਆਮ ਤੌਰ ਤੇ ਜਿੰਮ ਜਾਣ ਤੋਂ ਜਾਂ ਗਰਾਊਂਡ ਦੇ ਵਿੱਚ ਜਾਣ ਤੋਂ ਇਸ ਤਰ੍ਹਾਂ ਵਰਜਿਆ ਜਾਂਦਾ ਆਮ ਦੇ ਆਪਣੇ ਪਿੰਡਾਂ ਦੇ ਵਿੱਚ ਆ ਵੀ ਕੁੜੀਆਂ ਜਿਹੜੀਆਂ ਉਹ ਘਰ ਦੇ ਵਿੱਚ ਰਹਿਣ, ਛੋਟ ਇੱਕ ਛੋਟੀ ਮੋਟੀ ਜੌਬ ਕਰਨ, ਟੀਚਰ ਲੱਗ ਜਾਣ, ਬੁਟੀਕ ਖੋਲ੍ਹ ਲੈਣ, ਹਨਾ, ਆਪਣੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਤੇ ਉਹਨਾਂ ਨੂੰ ਤੁ- ਤੁ- ਤੁਹਾਡੀ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੀ ਫੈਮਿਲੀ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਫੈਮਿਲੀ ਦੀ ਕਿਸ ਤਰ੍ਹਾਂ ਦੀ ਸਪੋਰਟ ਸੀ ਔਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਔਕੜ ਦਾ ਸਾਹਮਣਾ ਤਾਂ ਨਹੀਂ ਕਰਨਾ?
ਹਾਂਜੀ, ਹਾਂਜੀ, ਐਕਚੁਅਲੀ ਮੈਂ ਬਹੁਤ ਕਿਸਮਤ ਵਾਲੀ ਆਪਣੇ ਆਪ ਨੂੰ ਕਹੂੰਗੀ ਕਿ ਮੈਨੂੰ ਇਹੋ ਜਿਹਾ ਪਰਿਵਾਰ ਮਿਲਿਆ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ। ਮੇਰੀ ਮਾਂ ਦਾ ਸੁਪਨਾ ਸੀ ਕਿ ਮੈਂ ਆਪਣੀ ਬੇਟੀ ਨੂੰ ਪੜ੍ਹਾਉਣਾ। ਘਰ ਦਾ ਮਾਹੌਲ ਸਹੀ ਨਹੀਂ ਸੀ, ਘਰ ਦੇ ਹਾਲਾਤ ਸਹੀ ਨਹੀਂ ਸੀ। ਉਸ ਟਾਈਮ ਰੋਟੀ ਵੀ ਕਦੀ ਕਦੀ ਇੱਕ ਵਕਤ ਦੀ ਰੋਟੀ ਮਿਲਦੀ ਸੀ ਔਰ ਮੇਰੇ ਕੋਲ ਬੱਸ 'ਤੇ ਜਾਣ ਲਈ ਜਾਂ ਫਿਰ ਇੱਕ ਸਾਈਕਲ ਲੈਣ ਲਈ ਵੀ ਪੈਸੇ ਨਹੀਂ ਹੁੰਦੇ ਸੀ। ਪਰ ਮੇਰੀ ਮਾਂ ਦਾ ਸੁਪਨਾ ਸੀ ਕਿ ਮੈਂ ਆਪਣੀ ਬੇਟੀ ਨੂੰ ਕੁਛ ਬਣਾਉਣਾ ਆ। ਸੋ ਮੰਮੀ ਨੇ ਫੁੱਟਬਾਲ ਸੀਂਤੇ, ਮੇਰੇ ਪਾਪਾ ਟੇਲਰ ਮਾਸਟਰ, ਔਰ ਮੰਮੀ ਨੇ ਫੁੱਟਬਾਲ ਸੀਂਤੇ ਮੈਨੂੰ ਇਸ ਮੁਕਾਮ 'ਤੇ ਪਹੁੰਚਾਉਣ ਲਈ। ਔਰ ਮੇਰੇ ਜਿਹੜੇ ਬ੍ਰਦਰ ਆ, ਕਿਤੇ ਨਾ ਕਿਤੇ ਉਹ ਪੈਸੇ ਕਰਕੇ ਮਤਲਬ ਪਲੱਸ ਟੂ ਕਰ ਸਕੇ, ਉਹ ਕਾਲਜ ਨਹੀਂ ਜਾ ਸਕੇ, ਬਟ ਮੇਰੀ ਮਾਂ ਨੇ ਫੁੱਟਬਾਲ ਸੀ ਕੇ ਮੈਨੂੰ ਕਾਲਜ ਦੇ ਵਿੱਚ ਭੇਜਿਆ ਕਿ ਮੇਰੀ ਬੇਟੀ ਜਿਹੜੀ ਉਹ ਕੁਛ ਬਣ ਸਕੇ, ਉਹ ਮੇਰੇ ਵਾਂਗੂ ਫੁੱਟਬਾਲ ਨਾ ਸੀਵੇ। ਸੋ ਇਸ ਤਰ੍ਹਾਂ ਮਾਂ ਦੀ ਬੜੀ ਸਪੋਰਟ ਆ, ਇਸ ਪਰਿਵਾਰ ਦੀ ਬੜੀ ਸਪੋਰਟ ਆ, ਜਿਹਦੇ ਕਰਕੇ ਅੱਜ ਇਸ ਮੁਕਾਮ 'ਤੇ ਆ।
ਤੁਹਾਡਾ ਤਾਂ ਪਰਿਵਾਰ ਸੀ ਜਿਹਨੇ ਸਪੋਰਟ ਕੀਤੀ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਅੱਗੇ ਆਉਣਾ ਚਾਹੁੰਦੀਆਂ ਪਰ ਪਰਿਵਾਰ ਸਪੋਰਟ ਨਹੀਂ ਕਰਦਾ, ਉਹਨਾਂ ਦੀ ਅਵੇਅਰਨੈਸ ਦੇ ਲਈ ਵੀ ਕੋਈ ਪਲਾਨ ਹੈ?
ਹਾਂਜੀ,
ਜੇ ਅੱਜ ਤੁਸੀਂ ਜਿਸ ਮੁਕਾਮ ਤੇ ਪਹੁੰਚੇ ਹੋ, ਤੁਹਾਡੇ ਪਿੰਡ ਦੀ ਕੋਈ ਹੋਰ ਕੁੜੀ, ਉਹਦੇ ਘਰ ਦੇ ਨ- ਉਸ ਤਰ੍ਹਾਂ ਉਹਨੂੰ ਫੁੱਟਬਾਲ ਨਾ ਸਿਉਂ ਕੇ ਦਿੰਦੇ ਹੋਣ, ਹਨਾ, ਉਹਦੀ ਉਸ ਤਰ੍ਹਾਂ ਸਪੋਰਟ ਨਾ ਕਰਦੇ ਹੋਣ, ਪਰ ਕੁੜੀ ਦੇ ਮਨ ਦੇ ਵਿੱਚ ਜਜ਼ਬਾ ਹੈ ਵੀ ਮੈਂ ਅੱਗੇ ਆਉਣਾ ਹੈ, ਉਹਨਾਂ ਦੇ ਲਈ ਕੀ ਕਰਨਾ ਚਾਹੁੰਦੇ ਹੋ?
ਬਿਲਕੁਲ। ਹਾਂਜੀ, ਹਾਂਜੀ। ਐਕਚੁਅਲੀ ਮੈਂ ਸਾਰੇ ਜਿੰਨੇ ਵੀ ਪੇਰੈਂਟਸ ਮੈਨੂੰ ਸੁਣ ਰਹੇ ਆ, ਮੈਂ ਇਹ ਕਹੂੰਗੀ ਕਿ ਇੱਕ ਬੱਚਾ ਜਿਹੜਾ ਆ, ਉਹਦੀ ਸਭ ਤੋਂ ਵੱਡੀ ਸਪੋਰਟ ਉਹਦੇ ਪੇਰੈਂਟਸ ਹੀ ਆ, ਕਿਉਂਕਿ ਜਦੋਂ ਉਹਨੇ ਘਰੋਂ ਨਿਕਲਣਾ ਆ, ਸਮਾਜ ਦੇ ਵਿੱਚ ਵਿਚਰਨਾ ਆ, ਦੁਨੀਆ ਦੇ ਵਿੱਚ ਵਿਚਰਨਾ ਆ, ਸਿਰਫ ਔਰ ਸਿਰਫ ਆਪਣੇ ਮਾਂ-ਬਾਪ ਦੇ ਸੰਸਕਾਰ, ਆਪਣੇ ਮਾਂ-ਬਾਪ ਨੇ ਜੋ ਸਿਖਾਇਆ ਉਹੀ ਲੈ ਕੇ ਜਾਂਦਾ, ਜਿਸ ਤਰ੍ਹਾਂ ਮੈਂ ਲੈ ਕੇ ਗਈ ਹਾਂ। ਸੋ ਜਿੰਨੇ ਵੀ ਪਰਿਵਾਰ ਆ, ਜਿੰਨੇ ਵੀ ਪੇਰੈਂਟਸ, ਆਪਣੇ ਬੱਚਿਆਂ ਦੀ ਸਪੋਰਟ ਕਰੋ। ਉਹ ਜੋ ਵੀ ਕਰਨਾ ਚਾਹੁੰਦੇ ਆ ਲਾਈਫ ਦੇ ਵਿੱਚ, ਪੜ੍ਹਨਾ ਚਾਹੁੰਦੇ ਆ, ਪਲੀਜ਼ ਉਹਨਾਂ ਨੂੰ ਪੜ੍ਹਾਓ, ਕਿਉਂਕਿ ਇਹ ਜਿਹੜੀ ਯੂਥ ਆ, ਉਹਨਾਂ ਦਾ ਚੰਗਾ ਹੋਣਾ, ਡਰੱਗਸ ਤੋਂ ਦੂਰ ਰਹਿਣਾ ਜਾਂ ਕੁਝ ਬਣਨਾ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ।
ਆਪਣੀ ਨਾ ਜਦੋਂ ਗੱਲਬਾਤ ਹੋ ਰਹੀ ਸੀ ਤਾਂ ਆਪਾਂ ਨੂੰ ਮਿਲਾਉਣ ਵਾਲੇ ਐਨ ਵਾਈ ਸੀ ਕਬੱਡੀ ਕਲੱਬ ਵਾਲੇ ਬਾਈ ਹੈਰੀ ਪਵਾਰ ਹੋਣੀ, ਰਾਜਕੁਮਾਰ ਹੋਣੀ, ਏਟੀਏ ਟੋਇੰਗ ਵਾਲੇ, ਹਨਾ, ਉਹਨਾਂ ਨੇ ਇੱਥੇ ਕਬੱਡੀ ਨੂੰ ਪ੍ਰਫੁੱਲਤ ਕਰਨ ਦੇ ਲਈ ਆਪਣਾ ਪੂਰਾ ਵਧੀਆ ਕਲੱਬ ਬਣਾਇਆ ਹੋਇਆ, ਹਨਾ।
ਹਾਂਜੀ,
ਉੱਥੇ ਪੰਜਾਬ ਦਾ ਕੀ ਮਾਹੌਲ ਹੈ? ਪੰਜਾਬ ਦੇ ਵਿੱਚ ਲੋਕਾਂ ਨੂੰ ਗੇਮਾਂ ਦੇ ਨਾਲ ਜੋੜਨ ਦੇ ਲਈ ਕਿ ਪਿੰਡਾਂ ਦੇ ਵਿੱਚ ਉੱਥੇ ਸਿਰਫ ਚੌਧਰਪੁਣਾ ਹੀ ਹੈ ਵੀ ਸਾਡੇ ਵੱਲੋਂ ਟੂਰਨਾਮੈਂਟ ਹੋਏਗਾ, ਤੂੰ ਇੱਥੇ ਨਹੀਂ ਜਾਣਾ, ਤੂੰ ਐਂ ਨਹੀਂ ਕਰਨਾ, ਕਿ ਉੱਥੇ ਮਨ ਦੇ ਵਿੱਚ ਜਜ਼ਬੇ ਹੈ ਜਿਵੇਂ ਇੱਥੇ ਲੋਕਾਂ ਦੇ ਮਨਾਂ ਦੇ ਵਿੱਚ ਹੈ?
ਬਿਲਕੁਲ, ਕਾਫੀ ਜਜ਼ਬਾ ਆ ਪੰਜਾਬ ਦੇ ਵਿੱਚ। ਮੈਂ ਦੇਖਦੀ ਹਾਂ ਕਿ ਕਬੱਡੀ ਟੂਰਨਾਮੈਂਟ ਤਾਂ ਬਹੁਤ ਸਾਰੇ ਹੁੰਦੇ ਆ। ਸੋ ਕਬੱਡੀ ਟੂਰਨਾਮੈਂਟ ਦੇ ਥਰੂ ਹੀ ਮੈਂ ਰਾਜਕੁਮਾਰ ਬ੍ਰਦਰ ਨੂੰ ਮਿਲੀ ਹਾਂ, ਸੋ ਕਾਫੀ ਸਾਰੀਆਂ ਫੈਮਲੀਜ਼ ਨੂੰ ਮਿਲੀ ਹਾਂ। ਸੋ ਕਾਫੀ ਪੰਜਾਬ ਦੇ ਵਿੱਚ ਕਾਫੀ ਅੱਛਾ ਮਾਹੌਲ ਆ ਸਪੋਰਟਸ ਨੂੰ ਲੈ ਕੇ, ਖਾਸ ਕਰ ਕਬੱਡੀ ਤੋਂ। ਮਤਲਬ ਬਾਕੀ ਮੈਂ ਇਸ ਤੋਂ ਇਲਾਵਾ ਮੈਂ ਜਿਹੜੀ ਸ਼ੁਰੂਆਤ ਕਰ ਕੀਤੀ ਆ, ਉਹ ਇਹ ਆ ਕਿ ਮੈਂ ਪਿੰਡਾਂ ਦੇ ਵਿੱਚ ਜਾ ਕੇ ਸਮਝਾਉਂਦੀ ਹਾਂ ਬੱਚਿਆਂ ਨੂੰ।
ਗਰਾਊਂਡਸ ਦੇ ਵਿੱਚ ਜਾਂਦੀ ਹਾਂ ਸ਼ਾਮ ਨੂੰ, ਜਦੋਂ ਜਿਹੜੇ ਬੱਚੇ ਆ ਗਰਾਊਂਡਸ ਦੇ ਵਿੱਚ ਖੇਡਦੇ ਹੁੰਦੇ ਨਾ, ਮੈਂ ਜਾ ਕੇ ਸਪੈਸ਼ਲ ਸਮਝਾਉਂਦੀ ਹਾਂ ਕਿ ਬੱਚੇ, ਸਪੋਰਟਸ ਦੇ ਕੀ ਕੀ ਫਾਇਦੇ ਆ, ਕਿ ਜਿੰਨਾ ਹੋ ਸਕੇ ਤੁਸੀਂ ਅੱਗੇ ਆਓ। ਜਿਹੜੇ ਬੱਚੇ ਸ਼ੌਂਕ ਲਈ ਵੈਸੇ ਵੀ ਕਰਦੇ ਹੁੰਦੇ, ਮੈਂ ਉਹਨਾਂ ਨੂੰ ਵੀ ਸਮਝਾਉਂਦੀ ਹਾਂ ਕਿ ਤੁਹਾਨੂੰ ਕਾਲਜ ਦੇ ਵਿੱਚ ਫੀਸਾਂ ਫ੍ਰੀ ਆ, ਤੁਹਾਨੂੰ ਅਗਰ ਤੁਹਾਨੂੰ ਜੌਬ ਮਿਲ ਸਕਦੀ ਆ ਔਰ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਫ੍ਰੀ ਆਫ ਕਾਸਟ ਜਾ ਸਕਦੇ ਆ। ਮੈਂ ਸਪੈਸ਼ਲੀ ਜਾ ਕੇ ਕਹਿੰਦੀ ਆ, ਬੱਚੇ ਜਿਹੜੇ ਆਈਲੈਟਸ ਕਰਦੇ ਆ ਪਲੱਸ ਟੂ ਤੋਂ ਬਾਅਦ ਜਾਂ ਟੈਂਥ ਤੋਂ ਬਾਅਦ, I don't know, ਮਤਲਬ ਆਈਲੈਟਸ ਕਰਦੇ ਆ ਕਿ ਅਸੀਂ ਬਾਹਰ ਜਾ ਸਕੀਏ। ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਆ ਜਿਹਦੇ ਵਿੱਚ ਤੁਹਾਡਾ ਇੱਕ ਰੁਪਈਆ ਵੀ ਨਹੀਂ ਲੱਗਣਾ ਤੇ ਤੁਸੀਂ ਕੋਈ ਵੀ ਕੰਟਰੀ ਘੁੰਮ ਸਕਦੇ ਆ, ਜਿਵੇਂ ਕਿ ਮੈਂ।
ਕਿਆ ਬਾਤ ਹੈ ਜੀ, ਆਪਦੀ ਐਗਜ਼ਾਮਪਲ ਨਾਲ ਹੀ ਦਿੱਤੀ। ਮੀਨਾ ਜੀ, ਇੱਕ ਗੱਲ ਦੱਸਿਓ, ਪੰਜਾਬ ਪੁਲਿਸ ਦਾ ਨਾ ਇੱਕ ਅਕਸ ਬਣਿਆ ਹੋਇਆ ਪੰਜਾਬ ਦੇ ਵਿੱਚ, ਲੋਕ ਡਰਦੇ ਆ ਪੰਜਾਬ ਪੁਲਿਸ ਤੋਂ, ਹਨਾ?
ਹਾਂਜੀ।
ਪਤਾ ਨਹੀਂ ਤਾਂ ਇਹ ਡਰ ਜ਼ਰੂਰੀ ਵੀ ਆ, ਕਿਉਂਕਿ ਇੱਕ ਸ਼ਾਸਕ ਆ, ਇੱਕ ਦੇਸ਼ ਨੂੰ ਚਲਾਉਣ ਵਾਲਾ ਜਾਂ ਦੇਸ਼ ਨੂੰ ਸੰਭਾਲਣ ਵਾਲਾ, ਕ੍ਰਾਈਮ ਨੂੰ ਕੰਟਰੋਲ ਕਰਨ ਵਾਲਾ ਜੇ ਸਖਤ ਨਹੀਂ ਹੋਏਗਾ ਤਾਂ ਫਿਰ ਕ੍ਰਾਈਮ ਕੰਟਰੋਲ ਨਹੀਂ ਹੋਏਗਾ, ਹਨਾ? ਲੋਕੀ ਆਪ ਮੁਹਾਰੇ ਵੀ ਹੋ ਜਾਣਗੇ। ਜਿਵੇਂ ਹਰਦੇਵ ਮਾਹੀ ਨੰਗਲ ਦਾ ਗੀਤ ਸੀਗਾ ਵੀ ਜੇ ਹੋਣ ਨਾ ਪੁਲਿਸ ਵਾਲੇ ਬਾਈ, ਬੰਦੇ ਨੂੰ ਬੰਦਾ ਖਾ ਜੇ ਵੱਢ ਕੇ, ਹਨਾ? ਪਰ ਪਰ ਨਾਲ ਦੀ ਨਾਲ ਇਹ ਡਰ ਆ ਜਿਹੜਾ, ਜਿਵੇਂ ਤੁਸੀਂ ਸੈਮੀਨਾਰ ਲਾਉਣੇ, ਤੁਸੀਂ ਐਜੂਕੇਟ ਕਰਦੇ ਹੋ ਲੋਕਾਂ ਨੂੰ, ਲੋਕੀ ਸਿੱਖਣ ਲਈ ਆਉਂਦੇ ਕਿ ਡਰਦੇ ਹੀ ਆ ਜਾਂਦੇ ਆ?
ਐਕਚੁਅਲੀ ਬਿਲਕੁਲ ਸਹੀ ਗੱਲ ਆ, ਵਰਦੀ ਦਾ ਡਰ ਬਹੁਤ ਆ ਔਰ ਹੋਣਾ ਵੀ ਚਾਹੀਦਾ, because ਅਗਰ ਪੰਜਾਬ ਦੇ ਵਿੱਚ ਜਾਂ ਕਿਸ ਦੇਸ਼ ਦੇ ਵੀ ਕਿਸੇ ਵੀ ਕੋਨੇ ਦੇ ਵਿੱਚ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਅਸੀਂ ਘਰ ਦੇ ਵਿੱਚ ਸੁਰੱਖਿਅਤ ਹਾਂ ਜਾਂ ਇਹ ਸਮਾਜ ਸੁਰੱਖਿਅਤ ਆ ਜਾਂ ਇਹ ਦੇਸ਼ ਸੁਰੱਖਿਅਤ ਆ, ਸਿਰਫ ਔਰ ਸਿਰਫ ਪੁਲਿਸ ਦੇ ਕਰਕੇ, ਵਰਦੀ ਦੇ ਕਰਕੇ ਆ। ਇਹ ਡਰ ਹੋਣਾ ਬਹੁਤ ਜ਼ਰੂਰੀ ਆ। ਅਗਰ ਪੰਜਾਬ ਪੁਲਿਸ ਨਹੀਂ ਹੋਊਗੀ ਤੇ ਕ੍ਰਾਈਮ ਕਿਸ ਤਰ੍ਹਾਂ ਕੰਟਰੋਲ ਹੋਏਗਾ? ਸੋ ਇਸ ਲਈ ਇਹ ਡਰ ਹੋਣਾ ਬਹੁਤ ਜ਼ਰੂਰੀ ਆ ਤਾਂ ਕਿ ਕ੍ਰਾਈਮ ਘਟ ਸਕੇ ਔਰ ਸਾਰੇ ਜਣੇ ਸੁਰੱਖਿਅਤ ਰਹਿ ਸਕਣ।
ਆਇਰਨ ਲੇਡੀ ਕਿਵੇਂ ਬਣੇ, ਹਨਾ? ਕਿਉਂਕਿ ਬਹੁਤ ਵੱਡਾ ਖਿਤਾਬ ਹੈ, ਇੰਦਰਾ ਗਾਂਧੀ ਹੁਣਾਂ ਤੋਂ ਬਾਅਦ ਤੁਹਾਨੂੰ ਮਿਲਿਆ, ਇਹ ਤੁਹਾਡੇ ਹਿੱਸੇ ਆਇਆ, ਹਨਾ? ਤੇ ਇਹਦੇ ਬਾਰੇ ਦੱਸਿਓ ਵੀ ਇਹਦੀ ਹਿਸਟਰੀ ਕੀ ਹੈ ਤੇ ਕਿਵੇਂ ਤੁਹਾਨੂੰ ਚੁਣਿਆ ਗਿਆ ਇਸ ਅਵਾਰਡ ਦੇ ਲਈ, ਕਿਉਂਕਿ ਪਤਾ ਲੱਗਣਾ ਚਾਹੀਦਾ ਤੁਹਾਨੂੰ ਵੇਖ ਕੇ, ਤੁਹਾਡੀ ਗੱਲ ਨੂੰ ਸੁਣ ਕੇ ਚਾਰ ਕੁੜੀਆਂ ਹੋਰ ਤੁਹਾਡੇ ਵਾਂਗ ਬਣਨ ਦੀ ਕੋਸ਼ਿਸ਼ ਕਰਨ।
ਸਹੀ ਗੱਲ ਆ। ਐਕਚੁਅਲੀ ਸਾਡੇ ਪਾਵਰ ਲਿਫਟਿੰਗ ਦੇ ਵਿੱਚ ਵੂਮਨ ਆਫ ਇੰਡੀਆ ਤੇ ਪਾਵਰਫੁਲ ਵੂਮਨ ਆਫ ਇੰਡੀਆ ਦੇ ਖਿਤਾਬ ਮਿਲ ਚੁੱਕੇ ਆ ਔਰ ਇਹ ਖਿਤਾਬ ਮਿਲਦੇ ਆ ਜਦੋਂ ਅਸੀਂ weight ਚੱਕਦੇ ਆ ਤੇ ਆਪਣੇ weight ਨਾਲੋਂ ਤਿੰਨ ਗੁਣਾ ਭਾਰ ਜ਼ਿਆਦਾ ਚੱਕਣਾ। ਸੋ ਇਸ ਤਰ੍ਹਾਂ ਅਗਰ ਜਿਹਨੇ ਸਭ ਤੋਂ ਵੱਧ ਭਾਰ ਚੱਕਿਆ, ਉਹਨੂੰ ਇਹ ਅਵਾਰਡ ਮਿਲਦੇ ਆ। ਉਸ ਤੋਂ ਹੀ ਉਸ ਤੋਂ ਬਾਅਦ International Women's Day award function ਮਨਾਏ ਜਾਂਦੇ ਆ, ਜਿਹਦੇ ਵਿੱਚ ਕਿ ਜਸਪਾਲ ਭੱਟੀ ਅਵਾਰਡਸ ਦੇ ਵਿੱਚ ਮੈਨੂੰ ਆਇਰਨ ਲੇਡੀ ਦਾ ਅਵਾਰਡ ਮਿਲਿਆ ਗਿਆ। ਸੋ ਬੜੀ ਖੁਸ਼ ਹਾਂ ਮੈਂ ਕਿ ਬੜੀ ਬਲੈਸਡ ਹਾਂ ਕਿ ਇਹ ਅਵਾਰਡ ਮੈਨੂੰ ਦਿੱਤਾ ਗਿਆ।
ਆਪਾਂ ਨਾ ਤੁਹਾਡੇ ਨਾਲ ਥੋੜ੍ਹੇ ਜਿਹੇ ਸਮਾਜਿਕ ਕੁਐਸਚਨ ਵੀ ਕਰਨਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਹੁੰਦੇ ਹੋਏ ਤੁਸੀਂ ਲੋਕਾਂ ਨੂੰ ਗਾਈਡ ਕਰਦੇ ਹੋ, ਹਨਾ?
ਹਾਂਜੀ।
ਉੱਥੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੇ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਪੰਜ ਦਰਿਆ, ਹਨਾ, ਇੱਕ ਦਰਿਆ ਹੁਣ ਨਸ਼ਿਆਂ ਦਾ ਵਗ ਰਿਹਾ, ਹਨਾ? ਇੱਥੇ ਬਾਹਰ ਰਹਿੰਦਾ ਜਿਹੜਾ ਪੰਜਾਬੀ, ਉਹ ਦਰਦ ਰੱਖਦਾ ਪੰਜਾਬ ਨੂੰ, ਔਰ ਇੱਥੋਂ ਦੇ ਜਿਹੜੇ ਐਨ ਆਰ ਆਈਜ਼ ਆ, ਉਹ ਪੰਜਾਬ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਕੁਰੀਤੀ ਹੋਵੇ, ਚਾਹੇ ਉਹ ਨਸ਼ਿਆਂ ਨੂੰ ਲੈ ਕੇ ਹੋਵੇ, ਚਾਹੇ ਕੋਈ ਕਿਸੇ ਕੁੜੀਆਂ ਦੇ ਵਿਆਹ ਕਰਨੇ ਹੋਣ, ਹਨਾ, ਪੰਜਾਬ ਦਾ ਜਿਹੜਾ ਐਨ ਆਰ ਆਈ ਆ ਉਹ ਉੱਥੇ ਜਾ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਈ ਵਾਰੀ ਉਹ ਠੱਗਿਆ ਜਾਂਦਾ।
ਉੱਥੇ ਉਹਦੀ ਸੁਣਵਾਈ ਨਹੀਂ ਹੁੰਦੀ। ਐਨ ਆਰ ਆਈਜ਼ ਦੇ ਲਈ ਤੁਹਾਡੇ ਕੋਲੇ ਕੀ ਪਲਾਨ ਆ ਵੀ ਜੇ ਐਨ ਆਰ I Punjab ਦੇ ਨਾਲ ਦਰਦ ਰੱਖਦਾ ਹੋਇਆ ਪੰਜਾਬ ਦੇ ਭਲੇ ਦੀ ਕੰਮ ਕਰ ਰਿਹਾ, ਕਈ ਸਰਕਾਰਾਂ ਦੇ ਕੰਮ ਕਰਨ ਵਾਲੇ ਐਨ ਆਰ I ਜਾ ਕੇ ਕਰਦੇ ਉੱਥੇ। ਉੱਥੇ ਮੈਂ ਵੇਖਿਆ ਇਕੱਤੀ ਇਕੱਤੀ ਕੁੜੀਆਂ ਦੇ ਵਿਆਹ ਕਰਦੇ ਆ, ਨਸ਼ਾ ਛਡਾਊ ਕੈਂਪ ਲਾਉਂਦੇ ਆ, ਹਨਾ, ਜਿਹੜੇ ਸਮਾਜ ਦੀਆਂ ਕੁਰੀਤੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉੱਥੇ ਜਾ ਕੇ ਕਈ ਵਾਰੀ ਉਹਨਾਂ ਨੂੰ ਕਿਸੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹਦੇ ਲਈ ਤੁਹਾਡੇ ਕੋਲੇ ਕੀ ਪਲਾਨ ਹੈ?
ਐਕਚੁਅਲੀ ਜਿਹੜਾ ਪਹਿਲਾ ਕੁਐਸਚਨ ਤੁਹਾਡਾ ਸੀਗਾ ਕਿ ਜਿਹੜੇ ਬੱਚੇ ਆ ਉਹ ਜਿਹੜੇ ਆ ਡਰੱਗਸ ਵੱਲ ਕਿਉਂ ਜਾ ਰਹੇ ਆ, ਐਕਚੁਅਲੀ ਇੱਕ ਟਾਈਮ ਹੁੰਦਾ ਸੀਗਾ ਜਦੋਂ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਸਿਖਾਇਆ ਜਾਂਦਾ ਸੀ ਕਿ ਉਹ ਮਿੱਟੀ ਆ ਤੇ ਮਿੱਟੀ ਦੇ ਵਿੱਚ ਜਾ ਕੇ ਘੁਲ, ਔਰ ਪੇਰੈਂਟਸ ਉਹਨਾਂ ਨੂੰ ਰਸਤਾ ਦਿਖਾਉਂਦੇ ਸੀ, ਜਿਸ ਨਾਲ ਕਿ ਬੱਚੇ ਬਚਪਨ ਤੋਂ ਹੀ ਸਟਾਰਟ ਕਰ ਦਿੰਦੇ ਸੀ ਸਪੋਰਟਸ ਨੂੰ। ਪਰ ਅੱਜ ਦੇ ਟਾਈਮ ਦੇ ਵਿੱਚ ਕੀ ਆ, ਸਾਡੇ ਕੋਲ ਇੱਕ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਮੈਂ ਕਹੂੰਗੀ ਉਹ ਹੈਗੀ ਆ ਮੋਬਾਈਲ, ਜਿਹਦੇ ਕਰਕੇ ਬੱਚੇ ਜਿਹੜੇ ਆ ਉਹ ਮੋਬਾਈਲ ਦੇ ਵਿੱਚ ਹੀ ਲੱਗੇ ਰਹਿੰਦੇ ਆ, ਬਾਹਰ ਨਹੀਂ ਨਿਕਲਦੇ। ਔਰ ਦੂਸਰਾ ਕਾਰਨ ਜਿਹੜਾ ਹੈਗਾ ਆ, ਅਗਰ ਲਾਈਫ ਦੇ ਵਿੱਚ ਅਸੀਂ ਕੁਝ ਕਰਦੇ ਹਾਂ ਔਰ ਅਸਫਲ ਹੋ ਜਾਂਦੇ ਹਾਂ, ਕਦੀ ਕਦੀ ਅਸੀਂ ਹਾਰ ਜਾਂਦੇ ਹਾਂ, ਤੇ ਬੱਚੇ ਜਿਹੜੇ ਉਹ ਸ਼ਾਰਟਕਟ ਅਪਣਾਉਂਦੇ ਆ ਡਰੱਗਸ ਦਾ, ਉਹ ਨਸ਼ਿਆਂ ਦੇ ਪਾਸੇ ਲੱਗ ਜਾਂਦੇ ਆ। ਇਹ ਨਹੀਂ ਕਹਿੰਦੇ ਕਿ ਮਿਹਨਤ ਕਰਾਂ ਤੇ ਹੋਰ ਅੱਗੇ ਵਧਾਂ। ਸੋ ਕਿਤੇ ਨਾ ਕਿਤੇ ਮੋਟੀਵੇਸ਼ਨ ਦੀ ਲੋੜ ਆ, ਔਰ ਸਭ ਤੋਂ ਵੱਡਾ ਸਾਥ ਜਿਹੜਾ ਪਰਿਵਾਰ ਦਾ ਹੈ ਔਰ ਪਰਿਵਾਰ ਦੀ ਲੋੜ ਆ। ਔਰ ਰਹੀ ਗੱਲ ਐਨ ਆਰ I ਭਰਾਵਾਂ ਦੀ, ਤੇ ਇਹ ਬਹੁਤ ਸਾਰੀ ਸਪੋਰਟ ਕਰਦੇ ਨੇ ਸਾਡੇ ਪੰਜਾਬ ਦੇ ਵਿੱਚ ਜਾ ਕੇ, ਬਹੁਤ ਸਾਰੇ ਮੇਲੇ ਕਰਵਾਉਂਦੇ ਆ, ਬਹੁਤ ਸਾਰੇ ਕਬੱਡੀ ਮੈਚਿਸ ਕਰਵਾਉਂਦੇ ਆ, ਜਿਹਦੇ ਨਾਲ ਬਹੁਤ ਵੱਡੇ ਵੱਡੇ ਇਨਾਮ ਦਿੰਦੇ ਆ ਬੱਚਿਆਂ ਨੂੰ, ਜਿਹਦੇ ਨਾਲ ਕਿ ਲੜਕੀਆਂ ਔਰ ਲੜਕੇ ਜਿਹੜੇ ਆ ਉਹ ਕਬੱਡੀ ਨੂੰ ਬਹੁਤ ਪਿਆਰ ਕਰਦੇ ਆ, ਸਪੋਰਟਸ ਨੂੰ ਬਹੁਤ ਪਿਆਰ ਕਰਦੇ ਆ। ਸੋ ਮੈਂ ਧੰਨਵਾਦ ਕਰੂੰਗੀ ਐਨ ਆਰ I ਭਰਾਵਾਂ ਦਾ ਜਿਹੜੇ ਇਹ ਮੈਚ ਕਰਵਾਉਂਦੇ।
ਨਾਲ ਦੀ ਨਾਲ ਇਹ ਦੱਸਿਓ ਵੀ ਜਿਹੜੇ ਪੇਰੈਂਟਸ ਆ ਨਾ, ਉੱਥੇ ਆਪਣੇ ਬੱਚੇ ਨੂੰ ਬਹੁਤ ਪ੍ਰੋਟੈਕਟ ਕਰਦੇ ਆ, ਉਹ ਚਾਹੁੰਦੇ ਆ ਬੱਚਾ ਸਾਡੇ ਅਕੋਰਡਿੰਗ ਕੰਮ ਕਰੇ, ਬੱਚਾ ਸਾਡੇ ਅਕੋਰਡਿੰਗ ਜੋਬ 'ਤੇ ਜਾਵੇ, ਜਾਂ ਉਹ ਕਹਿੰਦੇ ਵੀ ਆਹ ਕੰਮ ਆਹ ਕੋਰਸ ਤੇਰੇ ਲਈ ਚੰਗਾ ਹੈ। ਪਰ ਬੱਚੇ ਜਿਹੜੇ ਨਾ ਅੱਜ ਕੱਲ੍ਹ ਉੱਥੇ ਪੇਰੈਂਟਸ ਦਾ ਕਹਿਣਾ ਘੱਟ ਮੰਨ ਰਹੇ ਆ, ਖਾਸ ਤੌਰ 'ਤੇ ਚਲੋ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਬਹੁਤ ਸਾਰਾ ਟਰੈਂਡ ਹੈ ਇਸ ਤਰ੍ਹਾਂ ਦਾ ਕਿਉਂਕਿ ਵੈਸਟਰਨ ਕਲਚਰ ਆ, ਪਰ ਉੱਥੇ ਪੰਜਾਬ ਦੇ ਵਿੱਚ ਵੀ ਹੁਣ ਬੱਚੇ ਜਦੋਂ ਵੱਡੇ ਹੁੰਦੇ ਆ ਅਲੱਗ ਰਹਿੰਦੇ ਆ ਪੇਰੈਂਟਸ ਦੇ ਨਾਲ, ਉਹਨਾਂ ਨੂੰ ਪ੍ਰਾਈਵੇਸੀ ਚਾਹੀਦੀ ਹੈ ਨਾ। ਉਹ ਪੰਜਾਬ ਦਾ ਮਾਹੌਲ ਆਪਾਂ ਸੱਭਿਆਚਾਰ ਕਿਵੇਂ ਜਿਉਂਦਾ ਰੱਖ ਸਕਦੇ ਆ?
ਐਕਚੁਅਲੀ ਜਿਹੜਾ ਪਹਿਲਾ ਮਾਹੌਲ ਹੁੰਦਾ ਸੀ ਪੰਜਾਬ ਦਾ, ਸਾਡੇ ਮਤਲਬ ਇੰਡੀਆ ਦਾ ਹੀ ਮਾਹੌਲ ਕਹਿ ਸਕਦੇ ਹਾਂ, ਪੰਜਾਬ ਦਾ ਮਾਹੌਲ ਸੀ ਕਿ ਸਾਨੂੰ ਡਰ ਬੜਾ ਹੁੰਦਾ ਸੀ ਸਾਡੇ ਪੇਰੈਂਟਸ ਦਾ। ਈਵਨ ਮੈਂ ਅੱਜ ਵੀ ਡਰਦੀ ਹਾਂ ਆਪਣੇ ਪੇਰੈਂਟਸ ਤੋਂ, ਮੰਮੀ ਪਾਪਾ ਤੋਂ ਬਹੁਤ ਡਰਦੀ ਹਾਂ ਕੁਝ ਵੀ ਕਰਨ ਤੋਂ ਪਹਿਲਾਂ। ਡਰ ਦਾ ਮਤਲਬ ਇਹ ਹੁੰਦਾ, ਡਰ ਦਾ ਮਤਲਬ ਰਿਸਪੈਕਟ। ਜਿਹੜਾ ਬੱਚਾ ਇਹ ਸੋਚਦਾ ਆ ਕਿ ਮੇਰੇ ਪੇਰੈਂਟਸ ਘਰ ਆ, ਉਹਨਾਂ ਦੀ ਇੱਜ਼ਤ ਦਾ ਸਵਾਲ ਆ, ਉਹ ਕਦੇ ਵੀ ਕੁਝ ਗਲਤ ਨਹੀਂ ਕਰ ਸਕਦਾ। ਔਰ ਕਿਤੇ ਨਾ ਕਿਤੇ ਇਹ ਪੇਰੈਂਟਸ ਦੀ ਵੀ ਗਲਤੀ ਆ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ। ਅੱਜ ਕੱਲ੍ਹ ਮਾਵਾਂ ਜਿਹੜੀਆਂ ਉਹ ਕਿੱਟੀ ਪਾਰਟੀਆਂ 'ਚ ਬਿਜ਼ੀ ਨੇ, ਹੈ ਨਾ। ਸੋ ਇਸ ਤਰ੍ਹਾਂ ਜਿਹੜੇ ਬੱਚੇ ਆ ਉਹ ਟਾਈਮ ਨਹੀਂ ਲੈ ਪਾਉਂਦੇ ਆਪਣੇ ਮਾਂ-ਬਾਪ ਦਾ, ਸੋ ਮੋਬਾਈਲਾਂ ਨੂੰ ਟਾਈਮ ਦਿੰਦੇ ਆ ਜਾਂ ਉਹ ਫੋਰਨ ਕਲਚਰ ਜਿਹੜਾ ਅਪਣਾਉਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਕਰਕੇ ਇਹ ਮਾਂ-ਬਾਪ ਔਰ ਬੱਚਿਆਂ ਦੇ ਵਿੱਚ ਗੈਪ ਆ ਰਿਹਾ। ਸੋ ਇਹ ਚੀਜ਼ਾਂ ਸਾਰੀਆਂ ਠੀਕ ਹੋ ਸਕਦੀਆਂ ਅਗਰ ਪੇਰੈਂਟਸ ਆਪਣੇ ਬੱਚਿਆਂ ਦਾ ਸਾਥ ਦੇਣ ਔਰ ਵੱਧ ਤੋਂ ਵੱਧ ਟਾਈਮ ਦੇਣ।
ਮੀਨਾ ਜੀ, ਇੱਕ ਗੱਲ ਹੋਰ ਦੱਸਿਓ, ਕਿਉਂਕਿ ਨਾ ਜਿਹੜਾ ਯੂਥ ਆ ਉਹਨੂੰ ਸੰਭਾਲਣ ਦੀ ਲੋੜ ਹੁੰਦੀ ਆ। ਹਰ ਹਰ ਕੰਟਰੀ ਦਾ ਇੱਕ ਆਪਾਂ ਕਹਿ ਦਈਏ ਵੀ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ ਉਹ ਯੂਥ ਕਰਦਾ, ਹੈ ਨਾ। ਪਰ ਪੰਜਾਬ ਦਾ ਯੂਥ ਜੇ ਆਪਾਂ ਗੱਲ ਕਰੀਏ ਕਿੱਧਰ ਨੂੰ ਜਾ ਰਿਹਾ? ਜਾਂ ਤਾਂ ਨਸ਼ਿਆਂ ਵੱਲ ਨੂੰ, ਜਾਂ ਫਿਰ ਜਹਾਜ਼ ਦੇ ਜਹਾਜ਼ ਭਰ ਕੇ ਬਾਹਰ ਨੂੰ ਆ ਰਿਹਾ, ਚਾਹੇ ਉਹਨਾਂ ਨੂੰ ਪਤਾ ਵੀ ਇੱਥੇ ਜਾ ਕੇ ਹੁਣ ਉੱਥੇ ਟਰੰਪ ਉਹਨਾਂ ਨੇ ਜਹਾਜ਼ ਭੇਜ ਕੇ ਵਾਪਸ ਵੀ ਕਰਨੇ ਸ਼ੁਰੂ ਕਰਤੇ, ਕੈਨੇਡਾ ਦੇ ਵਿੱਚ ਕੰਮ ਨਹੀਂ ਮਿਲ ਰਿਹਾ, ਪਰ ਯੂਥ ਦੀ ਇੱਕ ਮਜਬੂਰੀ ਬਣੀ ਹੋਈ ਹੈ ਪੰਜਾਬ ਤੋਂ ਬਾਹਰ ਚਲੇ ਜੇ, ਭਾਵੇਂ ਦੀ ਸਾਨੂੰ ਮਲੇਸ਼ੀਆ ਭੇਜ ਦਿਓ। ਪਰ ਇਹ ਕਿਉਂ ਹੋਇਆ? ਕੀ ਲੱਗਦਾ, ਸਰਕਾਰ ਜਿਹੜੀ ਮਰਜ਼ੀ ਹੋਵੇ, ਪਾਰਟੀ ਜਿਹੜੀ ਮਰਜ਼ੀ ਹੋਵੇ, ਪਰ ਸਾਡੇ ਯੂਥ ਨੂੰ ਸਾਂਭਣ ਦੇ ਲਈ ਕੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ?
ਯੂਥ ਨੂੰ ਸੰਭਾਲਣ ਲਈ ਸਭ ਤੋਂ ਪਹਿਲਾਂ ਤਾਂ ਜਿਹੜੇ ਪੇਰੈਂਟਸ ਆ ਉਹ ਅੱਗੇ ਆਉਣ। ਸਭ ਤੋਂ ਪਹਿਲਾਂ ਪੇਰੈਂਟਸ ਘਰੋਂ ਹੀ ਉਹਨਾਂ ਨੂੰ ਦੱਸ ਕੇ ਚੱਲਣ ਕਿ ਕੀ ਸਹੀ ਹੈ, ਕੀ ਗਲਤ ਹੈ। ਸੈਕੰਡਲੀ, ਬਹੁਤ ਸਾਰੀਆਂ ਜੌਬਸ ਨੇ, ਜਿਵੇਂ ਕਿ ਸਪੋਰਟਸ। ਸਪੋਰਟਸ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਕਿ ਬਹੁਤ ਸਾਰੀਆਂ ਓਪਰਚੁਨਿਟੀਜ਼ ਆ। ਈਵਨ ਮੈਨੂੰ ਬਹੁਤ ਸਾਰੀਆਂ ਜੌਬ ਮਿਲ ਰਹੀਆਂ ਸੀ, ਰੇਲਵੇ ਹੈ, ਬਿਜਲੀ ਬੋਰਡ ਹੈ, ਪੰਜਾਬ ਪੁਲਿਸ ਹੈ, ਸੋ ਕਾਫੀ ਸਾਰੀਆਂ ਜੌਬ ਆ। ਇਸ ਤੋਂ ਇਲਾਵਾ ਫ੍ਰੀ ਆਫ ਕਾਸਟ ਤੁਸੀਂ ਕਿਸੇ ਵੀ ਕੰਟਰੀ 'ਚ ਜਾ ਸਕਦੇ ਆ। ਇਸ ਤੋਂ ਇਲਾਵਾ ਆਈ ਪੀ ਐਸ ਬਣਨ ਦੇ ਲਈ ਤੁਸੀਂ ਯੂ ਪੀ ਐਸ ਸੀ ਕਰੋ, ਤੁਸੀਂ ਪੀ ਸੀ ਐਸ ਕਰੋ। ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਨੌਲੇਜ ਹੀ ਨਹੀਂ ਆ। ਅਸੀਂ ਸਾਊਥ ਦੇ ਵੱਲ ਚਲੇ ਜਾਂਦੇ ਆ ਤੇ ਉੱਥੇ ਬੋਰਡ ਲੱਗੇ ਹੁੰਦੇ ਆ ਯੂ ਪੀ ਐਸ ਸੀ ਦੀ ਪੜ੍ਹਾਈ ਔਰ ਇਹ ਵੋ। ਸਾਡੇ ਪੰਜਾਬ ਦੇ ਵਿੱਚ ਬੋਰਡ ਲੱਗੇ ਹੁੰਦੇ ਆ ਆਈਲੈਟਸ ਕਰੋ। ਸੋ ਇਸ ਤਰ੍ਹਾਂ ਪੰਜਾਬ ਦੇ ਬੱਚਿਆਂ ਨੂੰ ਸੰਭਾਲਣ ਦੀ ਲੋੜ ਆ। ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਟੈਲੈਂਟ ਦੀ ਘਾਟ ਨਹੀਂ ਆ, ਪਰ ਅਗਰ ਬੱਚਿਆਂ ਨੂੰ ਇਹ ਚੀਜ਼ ਦੀ ਨੌਲੇਜ ਆ ਕਿ ਅਸੀਂ ਪੜ੍ਹ ਪੜ੍ਹਨ ਤੋਂ ਬਾਅਦ ਅਸੀਂ ਕਿਹੜਾ ਕੋਰਸ ਕਰਨਾ ਆ ਜਾਂ ਕਿਹੜੀ ਚੀਜ਼ ਕਰਨੀ ਆ ਜਿਹਦੇ ਨਾਲ ਅਸੀਂ ਆਪਣੀ ਪੜ੍ਹਾਈ ਪੰਜਾਬ ਨੂੰ ਦਈਏ, ਆਪਣੇ ਇੰਡੀਆ ਨੂੰ ਦਈਏ। ਸੋ ਕਿਤੇ ਨਾ ਕਿਤੇ ਨੌਲੇਜ ਦੀ ਘਾਟ ਹੈ।
ਸੋ ਇਹ ਨੌਲੇਜ ਕਿਵੇਂ ਵੱਧ ਸਕਦੀ ਹੈ? ਤੁਹਾਡੇ ਕੋਲੇ ਕੀ ਪਲਾਨ ਆ? ਜੇ ਆਪਾਂ ਕਹਿ ਦਈਏ ਵੀ ਤੁਸੀਂ ਜਿਵੇਂ ਆਪਣੇ ਸੈਮੀਨਾਰ ਲਾਉਨੇ ਹੋ, ਇਸ ਤਰ੍ਹਾਂ ਦਾ ਇੱਕ ਸੈਮੀਨਾਰ ਆਪਣੇ ਕੋਲੇ ਹੋਵੇ ਜਿਹੜਾ ਯੂਥ ਨੂੰ ਟਾਰਗੇਟ ਕਰਕੇ ਕੀਤਾ ਜਾਵੇ, ਉਹਦੇ ਵਿੱਚ ਯੂਥ ਆਵੇ ਸਾਰਾ, ਹਨਾ? ਉਹਦੇ ਵਿੱਚ ਕੀ ਪਲਾਨ ਆ ਤੁਹਾਡੇ ਕੋਲੇ ਯੂਥ ਨੂੰ ਸਾਂਭਣ ਦੇ ਲਈ?
Actually all over Punjab, all over India ਦੇ ਵਿੱਚ ਵੀ ਮੈਨੂੰ ਲੋਕ ਬੁਲਾਉਂਦੇ ਆ ਯੂਥ ਦੇ ਲਈ, ਬੱਚਿਆਂ ਦੇ ਲਈ। ਮੈਂ ਬੱਚਿਆਂ ਨੂੰ ਪ੍ਰਮੋਟ ਕਰਦੀ ਹਾਂ, ਮੈਂ ਬੱਚਿਆਂ ਨੂੰ ਸਪੋਰਟ ਕਰਦੀ ਹਾਂ ਕਿ ਤੁਸੀਂ ਸਪੋਰਟਸ ਦੇ ਵਿੱਚ ਆਓ। ਇਸ ਤਰ੍ਹਾਂ ਜਿਵੇਂ ਕਿ ਮੈਂ ਸ਼ੁਰੂਆਤ ਕੀਤੀ ਆ ਤੇ ਕਾਫੀ ਸਾਰੇ ਲੋਕ ਨੇ ਜਿਹੜੇ ਅੱਗੇ ਆ ਰਹੇ ਆ, ਜਿਹੜੇ ਯੂਥ ਨੂੰ ਸੰਭਾਲ ਰਹੇ ਆ, ਜਿਵੇਂ ਐਨ ਆਰ ਆਈ ਭਰਾ ਸਾਡੇ, ਹੈ ਨਾ, ਉਹ ਯੂਥ ਨੂੰ ਪ੍ਰਮੋਟ ਕਰਦੇ ਆ, ਸਪੋਰਟਸ ਦੇ ਵਿੱਚ ਅੱਗੇ ਲੈ ਕੇ ਆਉਂਦੇ ਆ। ਸੋ ਇਸ ਤਰ੍ਹਾਂ ਹੀ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਆ। ਸੋ ਹਾਲਾਤ ਠੀਕ ਹੋਣਗੇ, ਪਰ ਟਾਈਮ ਲੱਗੇਗਾ।
ਦੱਬੀ ਚੱਲ ਘੋੜਾ, ਕਦੇ ਤਾਂ ਪਿੰਡ ਆਊਗਾ, ਹਨਾ? ਸੋ ਉਹਨਾਂ ਕੁੜੀਆਂ ਦੇ ਲਈ ਕੀ ਮੈਸੇਜ ਜਿਹੜੀਆਂ ਅੱਗੇ ਆਉਣਾ ਚਾਹੁੰਦੀਆਂ ਪਰ ਸਮਾਜ ਅੱਗੇ ਨਹੀਂ ਆਉਣ ਦੇ ਰਿਹਾ?
ਬਿਲਕੁਲ, ਸਾਡੇ ਆਪਣੇ ਆਪ ਦੇ ਵਿੱਚ ਦਮ ਹੋਣਾ ਚਾਹੀਦਾ। ਸਾਨੂੰ ਸਮਾਜ ਦੀ ਕੋਈ ਵੀ ਕੋਈ ਵੀ ਤਾਕਤ ਜਿਹੜੀ ਉਹ ਰੋਕ ਨਹੀਂ ਸਕਦੀ। ਸੋ ਅਗਰ ਅਸੀਂ ਸੋਚੀਏ, ਆਪਣੇ ਦਿਮਾਗ ਦੇ ਵਿੱਚ ਇੱਕ ਚੀਜ਼ ਬਣਾਈ ਹੋਈ ਆ ਕਿ ਅਸੀਂ ਲੜਕੀ ਆ, ਅਗਰ ਸੋਚੀਏ ਤਾਂ ਅਸੀਂ ਕਿਸੇ ਵੀ ਜਗ੍ਹਾ ਤੇ ਸੁਰੱਖਿਅਤ ਨਹੀਂ ਆ। ਅਗਰ ਅਸੀਂ ਸੋਚੀਏ ਤੇ ਅਗਰ ਅਸੀਂ ਬੋਲਡ ਆ ਜਾਂ ਅਸੀਂ ਸਟਰੋਂਗ ਆ ਤੇ ਸਾਨੂੰ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਉਹ ਅੱਗੇ ਆਉਣ ਤੋਂ ਨਹੀਂ ਰੋਕ ਸਕਦੀ। ਜਿਵੇਂ ਕਿ ਮੈਂ ਵੀ ਇੱਕ ਪਿੰਡ ਤੋਂ ਆ ਔਰ ਅੱਜ ਅਮਰੀਕਾ ਦੀ ਧਰਤੀ ਤੇ ਬੈਠੀ ਆ। ਸੋ ਬਹੁਤ ਸਾਰੇ ਅਵਾਰਡਸ ਨੇ, ਬਹੁਤ ਸਾਰੇ ਮੈਡਲ ਨੇ, ਪੰਜਾਬ ਪੁਲਿਸ ਦੇ ਵਿੱਚ ਆ ਔਰ ਸਭ ਤੋਂ ਵੱਧ ਸੁਰੱਖਿਅਤ ਫੀਲ ਕਰਦੀ ਹਾਂ ਆਪਣੇ ਆਪ ਨੂੰ, ਸਭ ਤੋਂ ਵੱਧ ਸੇਫ ਫੀਲ ਕਰਦੀ ਹਾਂ ਪੰਜਾਬ ਪੁਲਿਸ। ਅਗਰ ਸੋਚੀਏ ਤਾਂ ਕੁਝ ਵੀ ਨਹੀਂ, ਅਗਰ ਬੋਲਡ ਆ ਤੇ ਸਭ ਕੁਝ ਆ।
ਦੁਨੀਆ ਤਾਂ ਐਵੇਂ ਬੜਾ ਕੁਝ ਆਖਦੀ ਪਰ ਪਰਵਾਹ ਨਹੀਂ ਕਰੀਦੀ, ਹਨਾ? ਮੀਨਾ ਜੀ, ਇਹ ਗੱਲ ਦੱਸਿਓ ਵੀ ਤੁਸੀਂ ਜਿਵੇਂ ਗਵਰਨਮੈਂਟ ਜੌਬ ਤੇ ਹੋ, ਹਨਾ, ਤੇ ਗਵਰਨਮੈਂਟ ਜੌਬ ਤੇ ਰਹਿੰਦੇ ਹੋਏ ਅ, ਕਿੰਨਾ ਕੁ ਫਾਇਦਾ ਹੁੰਦਾ ਹੈ ਜੇ ਤੁਸੀਂ ਕਿਸੇ ਸਪੋਰਟਸ ਐਕਟੀਵਿਟੀ ਦੇ ਵਿੱਚੋਂ ਜਾਂ ਭੰਗੜੇ ਦੇ ਵਿੱਚੋਂ, ਗਾਇਕੀ ਦੇ ਵਿੱਚੋਂ, ਮ- ਇੱਕ ਐਕਸਟਰਾ ਤੁਸੀਂ ਕੋਈ ਕਰਿਕੂਲਮ ਦੇ ਵਿੱਚੋਂ, ਪਰ ਤੁਸੀਂ ਜੌਬ ਵੀ ਕਰ ਰਹੇ ਹੋ ਨਾਲ, ਫਿਰ ਮਹਿਕਮੇ ਦਾ ਕਿਸ ਤਰ੍ਹਾਂ ਦਾ ਸਪੋਰਟ ਹੁੰਦਾ?
ਬਿਲਕੁਲ, ਬਹੁਤ ਸਾਰਾ ਸਪੋਰਟ ਹੈ, ਕਿਉਂਕਿ ਸਾਡੀ ਪੰਜਾਬ ਪੁਲਿਸ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟਸ ਨੇ, ਸੋ ਉਹਦੇ ਵਿੱਚ ਇੱਕ ਸਪੋਰਟਸ ਵੀ ਆ। ਸੋ ਸਪੋਰਟਸ ਦੇ ਵਿੱਚ ਮੈਂ ਪੰਜਾਬ ਪੁਲਿਸ ਵੱਲੋਂ ਖੇਡਦੀ ਹਾਂ। ਸੋ ਸਾਰੇ ਬਹੁਤ ਸਾਰੇ ਪਲੇਅਰਸ ਜਿਹੜੇ ਆ ਉਹ ਪੁਲਿਸ ਨੂੰ ਪੁਲਿਸ ਵੱਲੋਂ ਖੇਡਦੇ ਆ, ਪੁਲਿਸ ਨੂੰ ਰਿਪਰੈਜ਼ੈਂਟ ਕਰਦੇ ਆ। ਸੋ ਬਹੁਤ ਜ਼ਿਆਦਾ ਸਪੋਰਟ ਆ ਸਾਡੇ ਆਫੀਸਰਸ ਦੀ ਪੰਜਾਬ ਪੁਲਿਸ ਵੱਲੋਂ।
ਤੇ ਆਪਣੇ ਪ੍ਰੋਗਰਾਮ ਦਾ ਸਮਾਂ ਘੱਟ ਰਹਿ ਗਿਆ, ਜਾਂਦੇ ਜਾਂਦੇ ਮੈਸੇਜ ਸਾਡੇ ਯੂਥ ਨੂੰ, ਕੁੜੀਆਂ ਨੂੰ ਕੀ ਦੇਣਾ ਚਾਹੁੰਦੇ ਜਿਹੜੇ ਪੰਜਾਬ ਦੇ ਵਿੱਚ ਆ, ਅੱਗੇ ਆਉਣਾ ਚਾਹੁੰਦੇ ਆ?
ਹਾਂਜੀ, ਮੈਂ ਆਪਣੀ ਯੂਥ ਨੂੰ ਔਰ ਜਿੰਨੇ ਵੀ ਮੈਨੂੰ ਸੁਣ ਰਿਹਾ ਯੂਥ, ਜਿੰਨੇ ਵੀ ਪੇਰੈਂਟਸ ਮੈਨੂੰ ਸੁਣ ਰਹੇ ਆ, ਖਾਸ ਕਰਕੇ ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਟਾਈਮ ਦਿਓ, ਕਿਉਂਕਿ ਅਗਰ ਤੁਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤੇ ਬੱਚੇ ਮੋਬਾਈਲਾਂ ਨੂੰ ਟਾਈਮ ਦਿੰਦੇ ਆ, ਜਿਹਦੇ ਕਰਕੇ ਸਾਡੀ ਯੂਥ ਖਰਾਬ ਹੋ ਰਹੀ ਆ। ਔਰ ਯੂਥ ਲਈ ਇਹ ਮੈਸੇਜ ਆ ਕਿ ਬੱਚੇ ਜਿੰਨਾ ਹੋ ਸਕੇ ਮੋਬਾਈਲਾਂ ਤੋਂ, ਡਰੱਗਸ ਤੋਂ ਦੂਰ ਰਹੋ, ਆਪ ਆਪਣੇ ਫਿਊਚਰ ਵੱਲ ਧਿਆਨ ਦਿਓ, ਕਿਉਂਕਿ ਤੁਸੀਂ ਸਾਡੇ ਪੰਜਾਬ ਦਾ, ਸਾਡੇ ਇੰਡੀਆ ਦਾ ਫਿਊਚਰ ਆ ਔਰ ਤੁਸੀਂ ਸਾਡੇ ਇੰਡੀਆ ਨੂੰ ਅੱਗੇ ਲੈ ਕੇ ਜਾਣਾ ਆ। ਔਰ ਸਾਡਾ ਜਿਹੜਾ ਟੈਲੈਂਟ ਆ ਉਹ ਪੰਜਾਬ ਦੇ ਵਿੱਚ ਹੀ, ਸਾਡੇ ਇੰਡੀਆ ਦੇ ਵਿੱਚ ਹੀ ਯੂਜ਼ ਕਰੋ, ਬਾਹਰ ਨਾ ਜਾਓ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਜੀ।
Thank you so much ਜੀ।
ਸੋ ਇਹ ਸਨ ਮੀਨਾ ਕੇ ਪਵਾਰ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਆ। ਆਇਰਨ ਲੇਡੀ ਤੁਸੀਂ ਵੀ ਬਣ ਸਕਦੇ ਹੋ, ਤੁਸੀਂ ਵੀ ਅੱਗੇ ਆਓ, ਹੌਸਲਾ ਕਰੋ ਔਰ ਤੁਸੀਂ ਵੀ ਆਪਣੇ ਸੁਪਨਿਆਂ ਨੂੰ ਸਰ ਕਰ ਸਕਦੇ ਹੋ, ਹੌਸਲਾ ਚਾਹੀਦਾ ਹੈ। ਸੋ ਇਹ ਜਿਵੇਂ weight lifting, power lifting ਦੇ ਵਿੱਚ ਹੁੰਦੇ ਹੋਏ ਨਾਲ ਦੀ ਨਾਲ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਆ, ਔਰ ਇੱਕ ਹੋਰ ਪੱਖ ਸਾਨੂੰ ਅੱਜ ਵੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ ਵੀ ਪੰਜਾਬ ਪੁਲਿਸ ਸਿਖਾਉਂਦੀ ਵੀ ਆ, ਪੜ੍ਹਾਉਂਦੀ ਵੀ ਆ, ਇਹ ਵੀ ਇੱਕ ਪੱਖ ਹੈ। ਸੋ ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਗਿਆਰਾਂ ਐਟ ਯਾਹੂ ਡਾਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।